ਦਿੱਲੀ ਵਿਖੇ ਕਿਸਾਨ ਅੰਦੋਲਨ ਤੋਂ ਵਾਪਸ ਪਰਤ ਰਹੇ ਲੁਧਿਆਣਾ ਦੇ ਪਿੰਡ ਜੰਗਪੁਰ ਦੇ ਨੌਜਵਾਨ ਕਿਸਾਨ ਦੇ ਪਰਿਵਾਰ ਨੂੰ ਆਰਥਿਕ ਮੁਆਵਜ਼ਾ ਅਤੇ ਸਰਕਾਰੀ ਨੌਕਰੀ ਦਿੱਤੇ ਜਾਣ ਦੀ ਮੰਗ ਨੂੰ ਲੈ ਕੇ ਪਿੰਡ ਦੀ ਪੰਚਾਇਤ ਅਤੇ ਕਿਸਾਨ ਯੂਨੀਅਨ ਦਾ ਇੱਕ ਸ਼ਿਸ਼ਟਮੰਡਲ ਡਿਪਟੀ ਕਮਿਸ਼ਨਰ ਲੁਧਿਆਣਾ ਤੋਂ ਵਾਰਤਾਲਾਪ ਕੀਤੀ। ਉਹਨਾਂ ਨੇ ਦੱਸਿਆ ਕਿ ਉਕਤ ਨੌਜਵਾਨ ਕਿਸਾਨ ਅੰਦੋਲਨ ਦਿੱਲੀ ਤੋਂ ਆਪਣੇ ਸਾਥੀਆਂ ਦੇ ਨਾਲ ਮੋਟਰਸਾਈਕਲ ਤੇ ਵਾਪਸ ਪਰਤ ਰਿਹਾ ਸੀ ਕਿ ਬਰਨਾਲਾ ਦੇ ਕੋਲ ਆਵਾਰਾ ਪਸ਼ੂਆਂ ਦੀ ਚਪੇਟ ਵਿੱਚ ਆ ਕੇ ਹਾਦਸੇ ਦਾ ਸ਼ਿਕਾਰ ਹੋ ਗਿਆ, ਜਿਸ ਨੂੰ ਲੁਧਿਆਣਾ ਦੇ ਸੀਐਮਸੀ ਹਸਪਤਾਲ ਦੇ ਵਿੱਚ ਰੈਫਰ ਕੀਤਾ ਗਿਆ ਹੈ। ਉੱਥੇ ਹੀ ਡਾਕਟਰਾਂ ਨੇ ਉਹਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ ਅਤੇ ਉਹਨਾਂ ਨੇ ਇਹ ਵੀ ਮੰਗ ਕੀਤੀ ਹੈ ਕਿ ਸੂਬਾ ਸਰਕਾਰ ਦੇ ਵੱਲੋਂ ਪੀੜਤ ਪਰਿਵਾਰ ਨੂੰ ਦਸ ਲੱਖ ਰੁਪਏ ਦਾ ਮੁਆਵਜ਼ਾ ਅਤੇ ਪਰਿਵਾਰ ਦੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ। ਇਸ ਤੋਂ ਇਲਾਵਾ ਉਹਨਾਂ ਨੇ ਕੇਂਦਰ ਸਰਕਾਰ ਤੋਂ ਖੇਤੀ ਕਾਨੂੰਨ ਵਾਪਸ ਲੈਣ ਦੀ ਵੀ ਮੰਗ ਕੀਤੀ।
ਮੈਂ ਪ੍ਰਧਾਨ Moulder and Steel Worker Union Harjinder Singh ਆ ਜੀ। ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜੰਗਪੁਰ ਇਕਾਈ, ਪਿੰਡ ਦੀ ਸਮੂਹ ਪੰਚਾਇਤ ਬੜੇ ਦੁਖੀ ਹਿਰਦੇ ਨਾਲ ਅੱਜ ਇੱਥੇ ਆਏ ਆ, ਕਿਉਂਕਿ ਜੰਗਪੁਰ ਜੋ ਦਾਖਾ ਥਾਣੇ 'ਚ ਪੈਂਦਾ, ਇੱਥੋਂ ਦੇ ਨੌਜਵਾਨ, ਪਿੰਡ ਦੇ ਕਿਸਾਨ ਦਿੱਲੀ ਖੇਤੀ ਕਾਨੂੰਨਾਂ ਦੇ ਖਿਲਾਫ ਜੋ ਮੋਰਚਾ ਕਿਸਾਨਾਂ ਦਾ ਲੱਗਿਆ ਹੋਇਆ, ਉਸ ਮੋਰਚੇ ਦੇ ਵਿੱਚ ਬਾਲਣ, ਰਾਸ਼ਨ ਵਗੈਰਾ ਪਹੁੰਚਾ ਕੇ ਵਾਪਸ ਆ ਰਹੇ ਸੀ। ਕੁਝ ਮਤਲਬ ਟੈਂਪੂਆਂ ਦੇ ਉੱਤੇ ਸੀ, ਕੁਝ ਨੌਜਵਾਨ ਮੋਟਰਸਾਈਕਲਾਂ ਤੇ ਵਾਪਸ ਆ ਰਹੇ ਸੀ। ਜੰਗਪੁਰ ਪਿੰਡ ਦਾ ਇਸ ਨੌਜਵਾਨ ਆਪਣੇ ਪਿੰਡ ਦੇ ਸਾਥੀ ਹੋਰ ਨਾਲ ਬੈਠਾ ਸੀ। ਬੜਬਲ ਪਿੰਡ ਆ ਇਹ ਸੰਗਰੂਰ ਜ਼ਿਲ੍ਹੇ ਦਾ, ਉਸ ਕੋਲ ਆ ਕੇ ਰਾਤ ਅਵਾਰਾ ਪਸ਼ੂ ਦੇ ਨਾਲ ਮੋਟਰਸਾਈਕਲ ਦਾ ਟਕਰਾਅ ਹੋ ਗਿਆ, ਜਿਹਦੇ ਨਾਲ ਰਾਤ ਅੱਠ ਵਜੇ ਗੰਭੀਰ ਰੂਪ ਵਿੱਚ ਦਾਖਲ ਹੋਏ, ਸਿਵਲ ਹਸਪਤਾਲ ਬਰਨਾਲੇ ਲੈ ਕੇ ਗਏ। ਉਸ ਤੋਂ ਬਾਅਦ ਦੇ ਵਿੱਚ ਉਹਨਾਂ ਰੈਫਰ ਕਰਕੇ ਸੀਐਮਸੀ ਲੁਧਿਆਣੇ ਵਿੱਚ ਰੈਫਰ ਕਰ ਦਿੱਤਾ ਗਿਆ। ਡਾਕਟਰਾਂ ਨੇ ਦੇਖਦੇ ਸਾਰ ਉਹਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਅੱਜ ਬੜੇ ਪਰਿਵਾਰ ਨੂੰ ਭਾਰੀ ਦੁੱਖ ਆ, ਪਿੰਡ ਦੀ ਨਗਰ ਪੰਚਾਇਤ ਨੂੰ, ਸਾਰੀ ਕਿਸਾਨ ਜਥੇਬੰਦੀ ਨੂੰ, ਮਜ਼ਦੂਰ ਜਥੇਬੰਦੀ ਨੂੰ, ਕਿਉਂਕਿ ਜਿਹੜਾ ਹਰਮਿੰਦਰ ਸਿੰਘ ਮ੍ਰਿਤਕ ਇਹ ਨੌਜਵਾਨ ਆ, ਉਹ ਆਪਣੇ ਪਿੱਛੇ ਦੋ ਬੱਚਿਆਂ ਨੂੰ ਛੱਡ ਗਿਆ, ਆਪਣੀ ਜੀਵਨ ਸਾਥਣ ਨੂੰ ਛੱਡ ਗਿਆ, ਜੋ ਇਕੱਤੀ ਸਾਲਾਂ ਦਾ ਸੀ। ਉਹ ਇੱਕ ਜ਼ਮੀਨ ਦਾ ਮਾਲਕ ਵੀ ਨਹੀਂ ਸੀ, ਉਹ ਬੇਜ਼ਮੀਨਾ ਕਿਸਾਨ ਸੀ, ਬੇਜ਼ਮੀਨਾ ਮਜ਼ਦੂਰ ਸੀ, ਜੋ ਬਿਲਡਿੰਗ ਦਾ ਕੰਮ ਕਰਕੇ ਆਪਣਾ ਗੁਜ਼ਾਰਾ ਕਰਦਾ ਸੀ। ਅੱਜ ਅਸੀਂ ਸਾਰੇ ਪੰਚਾਇਤ ਵਾਲੇ, ਪ- ਜਥੇਬੰਦੀਆਂ ਵਾਲੇ ਪ੍ਰਸ਼ਾਸਨ ਦੇ ਧਿਆਨ 'ਚ ਲਿਆਉਣ ਵਾਸਤੇ ਆਏ ਹਾਂ ਕਿ ਸਰਕਾਰ ਦੀ ਜੋ ਸੰਘਰਸ਼ ਦੇ ਦੌਰਾਨ ਕੋਈ ਸ਼ਹਾਦਤ ਪਾ ਜਾਂਦਾ, ਉਹਨਾਂ ਨੂੰ ਦਸ ਲੱਖ ਰੁਪਈਆ ਮੁਆਵਜ਼ਾ ਦਿੱਤਾ ਜਾਵੇ ਤੇ ਉਸ ਪਰਿਵਾਰ ਨੂੰ ਇੱਕ ਸਰਕਾਰੀ ਨੌਕਰੀ ਦਿੱਤੀ ਜਾਵੇ। ਉਹਨਾਂ ਸਿਰ ਜੋ ਵੀ ਕਰਜ਼ਾ ਹੈ, ਉਹ ਕਰਜ਼ਾ ਤੇ ਲੀਕ ਮਾਰੀ ਜਾਵੇ, ਜੋ ਵੀ ਪ੍ਰਾਈਵੇਟ ਜਾਂ ਸਰਕਾਰੀ ਕਰਜ਼ਾ ਹੈ। ਅੱਜ ਡੀਸੀ ਸਾਹਿਬ ਨੇ ਇਹ ਗੱਲ ਕਿਹਾ ਵੀ ਮੰਗ ਪੱਤਰ ਅਸੀਂ ਦਿੱਤਾ, ਉਹ ਕਹਿੰਦੇ ਅਸੀਂ ਐਸਡੀਐਮ ਸਾਹਿਬ ਤੋਂ ਪੜਤਾਲ ਕਰਾਵਾਂਗੇ ਕਿ ਕਿਸ ਰੂਪ ਦੇ ਵਿੱਚ ਉਹਨਾਂ ਦੀ ਡੈਥ ਹੋਈ ਆ। ਇਸ ਕਰਕੇ ਅਸੀਂ ਅੱਜ ਸਾਰੇ ਇਕੱਠੇ ਹੋ ਕੇ ਪ੍ਰਸ਼ਾਸਨ ਨੂੰ ਮੰਗ ਪੱਤਰ ਦੇ ਕੇ ਆਏ ਹਾਂ ਤੇ ਨਾਲ ਇਸ ਗੱਲ ਦਾ ਐਲਾਨ ਕਰਦੇ ਹਾਂ ਕਿ ਇਹਦੀ ਜ਼ਿੰਮੇਵਾਰ ਕੇਂਦਰ ਦੀ ਸਰਕਾਰ ਆ, ਜੋ ਅੱਜ ਤੱਕ ਪੰਜਾਬ ਦੇ ਅੰਦਰ ਚਾਲੀ ਦੇ ਕਰੀਬ ਕਿਸਾਨ ਮਜ਼ਦੂਰ ਉਹ ਖੁ- ਮਤਲਬ ਡੈਥ ਹੋ ਚੁੱਕੀ ਆ, ਜਿਹਦੇ ਜ਼ਿੰਮੇਵਾਰ ਕੇਂਦਰ ਦੀ ਸਰਕਾਰ ਵੀ ਆ, ਸੂਬੇ ਦੀ ਸਰਕਾਰਾਂ ਨੇ। ਉਹਨਾਂ ਨੂੰ ਮੰਗ ਕਰਦੇ ਆ ਕਿ ਜਲਦੀ ਜਲਦੀ ਖੇਤੀ ਕਾਨੂੰਨ ਰੱਦ ਕੀਤੇ ਜਾਣ ਤਾਂ ਕਿ ਇਹ ਮੌਤਾਂ ਤੋਂ ਛੁਟਕਾਰਾ ਪਾਇਆ ਜਾਵੇ।
Bureau report, S M Z News.